ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਅੱਜ ਸਵੇਰੇ ਸਵੇਰੇ ਮੇਰਾ ਦਿਓਰ ਮੇਰੇ ਕਮਰੇ ਦੇ ਆਸੇ-ਪਾਸੇ ਚੱਕਰ ਲਾ ਰਿਹਾ ਸੀ। ਮੈਂ ਉਹਨੂੰ ਦੋ ਵਾਰ ਪੁੱਛਿਆ ਕਿ ਕੀ ਗੱਲ ਹੈ। ਉਹ ਕਹਿਣ ਲੱਗਿਆ, ਭਾਬੀ ਕੋਈ ਗੱਲ ਨਹੀਂ, ਬਸ ਮੇਰੇ ਦਿਲ ਵਿੱਚ ਅਜੀਬ ਜਿਹੀ ਬੇਚੈਨੀ ਹੋ ਰਹੀ ਹੈ। ਉਹਦੀ ਗੱਲ ਸੁਣ ਕੇ ਮੈਂ ਵੀ ਪਰੇਸ਼ਾਨ ਹੋ ਗਈ, ਕਿਉਂਕਿ ਉਹਦੀ ਉਮਰ ਸਿਰਫ ਇੱਕੀ ਤੋਂ ਬਾਈ ਸਾਲ ਦੀ ਸੀ ਤੇ ਉਹ ਜਦੋਂ ਵੀ ਮੇਰੇ ਨਾਲ ਗੱਲ ਕਰਦਾ ਤਾਂ ਬਸ ਇੱਕ ਹੀ ਗੱਲ ਕਰਦਾ ਕਿ ਭਾਬੀ ਮੇਰੇ ਦਿਲ ਵਿੱਚ ਬਹੁਤ ਬੇਚੈਨੀ ਹੋ ਰਹੀ ਹੈ, ਤੇ ਅੱਜ ਵੀ ਅਜਿਹਾ ਹੀ ਹੋ ਰਿਹਾ। ਸੁਬਾਹ ਤੋਂ ਉਹ ਮੇਰੇ ਅੱਗੇ ਪਿੱਛੇ ਘੁੰਮ ਰਿਹਾ ਸੀ, ਕਦੇ ਕਹਿੰਦਾ ਕਿ ਚਾਹ ਬਣਾ ਦੇ ਤੇ ਕਦੇ ਕਹਿੰਦਾ ਕੋਈ ਚੀਜ਼ ਲਿਆ ਦੇ। ਮੈਨੂੰ ਲੱਗਦਾ ਸੀ ਕਿ ਸ਼ਾਇਦ ਉਹਦੀ ਸਿਹਤ ਠੀਕ ਨਹੀਂ ਹੈ, ਪਰ ਫਿਰ ਸ਼ਾਮ ਚਾਰ ਵਜੇ ਮੈਂ ਦੇਖਿਆ ਕਿ ਉਹ ਰਸੋਈ ਵਿੱਚ ਪਏ ਹੋਏ ਮੇਜ਼ ਦੇ ਕੋਲ ਪਈ ਕੁਰਸੀ ਉੱਤੇ ਬੈਠਾ ਸੀ ਤੇ ਮੈਨੂੰ ਅਜਿਹੀ ਨਜ਼ਰ ਨਾਲ ਦੇਖ ਰਿਹਾ ਸੀ ਕਿ ਮੈਂ ਡਰ ਹੀ ਗਈ। ਮੈਨੂੰ ਉਹਦੀਆਂ ਨਜ਼ਰਾਂ ਨੂੰ ਦੇਖ ਕੇ ਬਹੁਤ ਡਰ ਲੱਗਣ ਲੱਗ ਗਿਆ, ਪਰ ਮੈਂ ਉਹਨੂੰ ਨਜ਼ਰਅੰਦਾਜ਼ ਕਰ ਦਿੱਤਾ। ਉਹ ਮੈਨੂੰ ਨਜ਼ਰਅੰਦਾਜ਼ ਕਰਦੀ ਨੂੰ ਦੇਖ ਕੇ ਤੁਰੰਤ ਹੀ ਬੋਲਿਆ, ਕੀ ਹੋਇਆ ਭਾਬੀ, ਕੀ ਤੁਹਾਨੂੰ ਮੈਂ ਕੋਈ ਲਫੰਗਾ ਲੱਗਦਾ? ਮੈਂ ਇਹੋ ਜਿਹਾ ਤਾਂ ਬਿਲਕੁਲ ਵੀ ਨਹੀਂ ਆ, ਮੈਂ ਤੁਹਾਨੂੰ ਪਿਆਰ ਦੀ ਨਜ਼ਰ ਨਾਲ ਦੇਖ ਰਿਹਾ। ਬਸ ਮੈਂ ਉਹਦੀ ਗੱਲ ਸੁਣ ਕੇ ਹੋਰ ਵੀ ਪਰੇਸ਼ਾਨ ਹੋ ਗਈ ਸੀ। ਦਿਓਰ ਨੂੰ ਪਿਆਰ ਦੀ ਨਹੀਂ, ਇੱਜ਼ਤ ਦੀ ਨਜ਼ਰ ਨਾਲ ਆਪਣੀ ਭਾਬੀ ਨੂੰ ਦੇਖਣਾ ਚਾਹੀਦਾ ਸੀ। ਮੇਰੀ ਇਹ ਗੱਲ ਸੁਣ ਕੇ ਉਹ ਅਜੀਬ ਜਿਹੇ ਅੰਦਾਜ਼ ਵਿੱਚ ਬੈਠ ਗਿਆ
ਤੇ ਬੁੱਝ ਗਿਆ ਕਿ ਭਾਬੀ ਤੁਹਾਨੂੰ ਕੀ ਮੇਰੀ ਨੀਤ 'ਤੇ ਸ਼ੱਕ ਹੈ? ਮੈਂ ਇਹੋ ਜਿਹਾ ਨਹੀਂ ਹਾਂ, ਤੁਸੀਂ ਮੇਰੀ ਮਾਂ ਵਰਗੇ ਲੱਗਦੇ ਹੋ ਤੇ ਮਾਂ ਦੇ ਨਾਲ ਮੁਹੱਬਤ ਵੀ ਤਾਂ ਕੀਤੀ ਜਾ ਸਕਦੀ ਹੈ ਤੇ ਫਿਰ ਉਹਦੀ ਇੱਜ਼ਤ ਤਾਂ ਆਪਣੇ ਆਪ ਹੀ ਹੋ ਜਾਂਦੀ ਹੈ, ਉਹਦੇ ਵਿੱਚ ਤੁਹਾਨੂੰ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ। ਅੱਛਾ ਠੀਕ ਹੈ, ਤੂੰ ਜ਼ਿਆਦਾ ਗੱਲਾਂ ਨਾ ਕਰ। ਮੈਂ ਹੱਥ ਖੜ੍ਹਾ ਕਰਕੇ ਉਹਨੂੰ ਜਾਣ ਦਾ ਇਸ਼ਾਰਾ ਕੀਤਾ। ਉਹ ਕਹਿਣ ਲੱਗਿਆ, ਭਾਬੀ ਤੁਸੀਂ ਸੋਚ ਲਓ, ਜੇ ਮੈਂ ਚਲਾ ਗਿਆ ਤਾਂ ਵਾਪਸ ਨਹੀਂ ਆਊਂਗਾ। ਕੀ ਕੀ ਮਤਲਬ ਹੈ ਤੇਰਾ, ਤੂੰ ਵਾਪਸ ਨਹੀਂ ਆਵੇਂਗਾ? ਜਾ ਕਿੱਥੇ ਰਿਹਾ ਤੂੰ? ਕਮਰੇ ਵਿੱਚ ਹੀ ਤਾਂ ਜਾ ਰਿਹਾ। ਜਾ ਜਾ ਕੇ ਸੌਂ ਜਾ। ਮੇਰੀ ਗੱਲ ਸੁਣ ਕੇ ਉਹਨੇ ਆਪਣੇ ਸਿਰ ਨੂੰ ਅਜੀਬ ਜਿਹੇ ਅੰਦਾਜ਼ ਵਿੱਚ ਹਿਲਾਇਆ ਤੇ ਬੋਲਿਆ, ਠੀਕ ਹੈ, ਮੈਂ ਆਪਣੇ ਕਮਰੇ ਵਿੱਚ ਹੀ ਤਾਂ ਜਾ ਰਿਹਾ, ਪਰ ਯਾਦ ਰੱਖਿਓ ਤੁਹਾਨੂੰ ਮੈਂ ਯਾਦ ਆਊਂਗਾ ਤਾਂ ਤੁਸੀਂ ਬਹੁਤ ਪਛਤਾਓਗੇ। ਉਹਦੀਆਂ ਇਹਨਾਂ ਗੱਲਾਂ ਨੇ ਤਾਂ ਮੈਨੂੰ ਬਹੁਤ ਪਰੇਸ਼ਾਨ ਕਰ ਦਿੱਤਾ ਸੀ, ਪਰ ਮੈਂ ਕੁਝ ਬੋਲੀ ਨਹੀਂ, ਕਿਉਂਕਿ ਮੈਂ ਆਪਣੇ ਦਿਆਰ ਦਿਓਰ ਪੁੰਨੂ ਨੂੰ ਪਿਆਰ ਵੀ ਕਰਦੀ ਸੀ ਅਤੇ ਉਹਨੂੰ ਛੋਟੇ ਬੱਚਿਆਂ ਦੀ ਤਰ੍ਹਾਂ ਸਮਝਦੀ ਸੀ। ਮੇਰੇ ਪਤੀ ਨੇ ਵੀ ਮੈਨੂੰ ਕਹਿ ਦਿੱਤਾ ਸੀ ਕਿ ਮੇਰੇ ਛੋਟੇ ਭਰਾ ਦਾ ਖਿਆਲ ਰੱਖੀਂ, ਇਸ ਲਈ ਮੈਂ ਆਪਣੇ ਦਿਓਰ ਦੀ ਕਿਸੇ ਵੀ ਗੱਲ 'ਤੇ ਨਾਰਾਜ਼ ਨਹੀਂ ਸੀ ਹੁੰਦੀ। ਪਰ ਫਿਰ ਰਾਤ ਦਾ ਟਾਈਮ ਹੋ ਗਿਆ। ਅੱਜ ਮੇਰੇ ਪਤੀ ਵੀ ਘਰ ਨਹੀਂ ਆਏ ਸੀ। ਉਹ ਕਹਿ ਰਹੇ ਸੀ ਕਿ ਮੈਂ ਦੋ ਦਿਨਾਂ ਦੇ ਬਾਅਦ ਹੀ ਆਊਂਗਾ, ਮੇਰੀ ਜ਼ਰੂਰੀ ਮੀਟਿੰਗ ਹੈ। ਉਹ ਸ਼ਹਿਰ ਤੋਂ ਬਾਹਰ ਚਲੇ ਗਏ ਸੀ। ਰਾਤ ਦੇ ਦਸ ਵਜੇ ਮੈਨੂੰ ਘਰ ਵਿੱਚ ਅਜੀਬ ਜਿਹਾ ਡਰ ਲੱਗਣ ਲੱਗਿਆ, ਕਿਉਂ
ਕਿਉਂਕਿ ਘਰ ਵਿੱਚ ਸੁੰਨ-ਸਰਾਂ ਹੋ ਗਈ ਸੀ ਤੇ ਪੂਰਾ ਸੰਨਾਟਾ ਛਾ ਗਿਆ ਸੀ। ਕਿਤੇ ਇੱਕ ਵੀ ਆਵਾਜ਼ ਨਹੀਂ ਆ ਰਹੀ ਸੀ। ਮੇਰੇ ਹੱਥ ਪੈਰ ਕੰਬਣ ਲੱਗੇ। ਪਤੀ ਘਰੇ ਹੁੰਦਾ ਤਾਂ ਮੈਨੂੰ ਕਦੇ ਵੀ ਡਰ ਦਾ ਅਹਿਸਾਸ ਨਹੀਂ ਹੁੰਦਾ ਸੀ, ਪਰ ਅੱਜ ਮੈਂ ਇਕੱਲੀ ਸੀ ਤਾਂ ਮੈਨੂੰ ਵਾਰ-ਵਾਰ ਆਪਣਾ ਆਪ ਬੇਸਹਾਰਾ ਤੇ ਇਕੱਲਾਪਨ ਮਹਿਸੂਸ ਹੋ ਰਿਹਾ ਸੀ।
ਫਿਰ ਮੈਂ ਸੋਚਿਆ ਕਿ ਮੇਰਾ ਦਿਓਰ ਵੀ ਤਾਂ ਘਰ ਵਿੱਚ ਹੀ ਹੈ, ਉਹ ਵੀ ਜਵਾਨ ਮਰਦ ਹੈ, ਜੇ ਕੁਝ ਹੋਇਆ ਤਾਂ ਉਹ ਦੇਖ ਲਵੇਗਾ। ਪਰ ਇਹ ਤਾਂ ਗੱਲ ਸੀ ਕਿ ਮੈਂ ਆਪਣੇ ਦਿਓਰ ਦੇ ਬਾਰੇ ਵਿੱਚ ਕੁਝ ਵੀ ਨਹੀਂ ਜਾਣਦੀ ਸੀ। ਮੈਨੂੰ ਇੱਥੇ ਆਈ ਨੂੰ ਹਜੇ ਕੁਝ ਦਿਨ ਹੀ ਹੋਏ ਸੀ। ਇਸ ਘਰ ਦੇ ਬਾਰੇ ਮੈਂ ਜ਼ਿਆਦਾ ਨਹੀਂ ਜਾਣਦੀ ਸੀ। ਫਿਰ ਮੈਨੂੰ ਆਪਣੇ ਦਿਓਰ ਦੇ ਬਾਰੇ ਵਿੱਚ ਖਿਆਲ ਆਇਆ ਕਿ ਉਹ ਸ਼ਾਮ ਤੋਂ ਬਾਅਦ ਮੈਨੂੰ ਨਜ਼ਰ ਨਹੀਂ ਆਇਆ। ਉਹਦੇ ਕਮਰੇ ਦਾ ਦਰਵਾਜ਼ਾ ਵੀ ਬੰਦ ਸੀ ਤੇ ਅਜੇ ਤੱਕ ਉਹਦੇ ਕਮਰੇ ਵਿੱਚੋਂ ਕੋਈ ਆਵਾਜ਼ ਵੀ ਨਹੀਂ ਸੀ ਆਈ। ਤਾਂ ਸ਼ਾਮ ਹੁੰਦੇ ਹੀ ਉਹ ਆਪਣੇ ਕਮਰੇ ਤੋਂ ਬਾਹਰ ਨਿਕਲ ਜਾਂਦਾ ਤੇ ਮੈਥੋਂ ਜ਼ਰੂਰ ਪੁੱਛਦਾ ਕਿ ਭਾਬੀ, ਬਾਜ਼ਾਰ ਤੋਂ ਕੁਝ ਲਿਆਉਣਾ ਤਾਂ ਨਹੀਂ? ਜੇ ਮੈਂ ਕਹਿੰਦੀ ਤਾਂ ਵੀ ਲੈ ਆਉਂਦਾ ਸੀ। ਬਾਅਦ ਵਿੱਚ ਵੀਰੇ ਤੋਂ ਪੈਸੇ ਲੈ ਕੇ ਤੁਸੀਂ ਮੈਨੂੰ ਦੇ ਦਿਓ। ਪਰ ਅੱਜ ਉਹ ਸ਼ਾਮ ਤੋਂ ਬਾਹਰ ਹੀ ਨਹੀਂ ਸੀ ਨਿਕਲਿਆ ਤਾਂ ਮੈਨੂੰ ਉਹਦੀ ਫਿਕਰ ਹੋਣ ਲੱਗੀ। ਮੈਂ ਜਾ ਕੇ ਉਹਦੇ ਕਮਰੇ ਦੇ ਕੋਲ ਦੇਖਿਆ ਤਾਂ ਅੰਦਰੋਂ ਕਿਸੇ ਤਰ੍ਹਾਂ ਦੀ ਕੋਈ ਰੌਸ਼ਨੀ ਜਾਂ ਆਵਾਜ਼ ਨਹੀਂ ਆ ਰਹੀ ਸੀ।
ਮੇਰਾ ਦਿਲ ਘਬਰਾਉਣ ਲੱਗਿਆ। ਇੱਕ ਤਾਂ ਘਰ ਵਿੱਚ ਹਨੇਰਾ ਤੇ ਉੱਪਰੋਂ ਖਾਲੀ ਘਰ ਤੇ ਫਿਰ ਮੇਰੇ ਦਿਓਰ ਦੀ ਵੀ ਕੋਈ ਖ਼ਬਰ ਨਹੀਂ ਸੀ। ਮੈਨੂੰ ਲੱਗਦਾ ਸੀ ਕਿ ਜਿਵੇਂ ਹਨੇਰੇ ਵਿੱਚ ਕਿਸੇ ਖੂਹ ਵਿੱਚ ਹੀ ਖੜ੍ਹੀ ਹੋਵਾਂ ਤੇ ਮੇਰੇ ਆਸ-ਪਾਸ ਕਿਸੇ ਤਰ੍ਹਾਂ ਦੀ ਕੋਈ ਵੀ ਰੌਸ਼ਨੀ ਨਹੀਂ ਸੀ। ਮੈਂ ਵਾਰ-ਵਾਰ ਕਮਰੇ ਦੇ ਦਰਵਾਜ਼ੇ ਦੀ ਕੁੰਡੀ ਖੜਕਾਉਣ ਲੱਗੀ, ਪਰ ਅੰਦਰੋਂ ਕੋਈ ਜਵਾਬ ਨਹੀਂ ਆਇਆ। ਹੁਣ ਤਾਂ ਮੇਰੇ ਹੱਥ ਪੈਰ ਵੀ ਠੰਡੇ ਹੋਣ ਲੱਗੇ ਸੀ। ਕਿਤੇ ਇੰਜ ਤਾਂ ਨਹੀਂ ਹੋਇਆ ਕਿ ਮੇਰੇ ਦਿਓਰ ਇਸ ਕਮਰੇ ਤੋਂ ਹੀ ਬਾਹਰ ਚਲਾ ਗਿਆ ਹੋਵੇ ਤੇ ਇੱਥੇ ਕੋਈ ਹੋਰ ਬੰਦਾ ਬੈਠਾ ਹੋਵੇ, ਕੋਈ ਬਾਹਰ ਤੋਂ ਆ ਕੇ ਇੱਥੇ ਬੈਠ ਗਿਆ ਹੋਵੇ ਤਾਂ ਮੈਂ ਕੀ ਕਰੂੰਗੀ? ਅਜਿਹਾ ਹੋਇਆ ਤਾਂ ਇਹ ਖਿਆਲ ਦਿਲ ਵਿੱਚ ਆਉਂਦੇ ਹੀ ਮੈਂ ਡਰ ਨਾਲ ਕੰਬਣ ਲੱਗੀ। ਮੇਰਾ ਦਿਮਾਗ ਸੁੰਨ ਹੋਣ ਲੱਗਿਆ। ਪਰ ਫਿਰ ਅਜਿਹਾ ਕਿਵੇਂ ਹੋ ਸਕਦਾ? ਕਮਰੇ ਦਾ ਦਰਵਾਜ਼ਾ ਤਾਂ ਅੰਦਰ ਤੋਂ ਬੰਦ ਸੀ ਤੇ ਇਸ ਕਮਰੇ ਦੀ ਕੋਈ ਖਿੜਕੀ ਵੀ ਨਹੀਂ ਸੀ। ਮੈਂ ਛੇਤੀ-ਛੇਤੀ ਜਾ ਕੇ ਦਰਾਜ ਵਿੱਚੋਂ ਸਾਰੀਆਂ ਚਾਬੀਆਂ ਦੇਖੀਆਂ। ਉਹਨਾਂ ਵਿੱਚੋਂ ਇੱਕ ਚਾਬੀ ਮੈਨੂੰ ਇਸ ਦਰਵਾਜ਼ੇ ਦੀ ਮਿਲ ਗਈ। ਮੈਂ ਜਿਵੇਂ ਹੀ ਕਮਰੇ ਦਾ ਤਾਲਾ ਖੋਲ੍ਹਿਆ ਤਾਂ ਡਰ ਦੇ ਮਾਰੇ ਮੇਰੇ ਮੱਥੇ 'ਤੇ ਪਸੀਨਾ ਵਹਿ ਰਿਹਾ ਸੀ, ਪਰ ਮੈਂ ਹਿੰਮਤ ਨਾਲ ਦਰਵਾਜ਼ੇ ਵੱਲ ਵਧੀ ਤੇ ਦਰਵਾਜ਼ੇ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਮੈਂ ਜੋ ਦੇਖਿਆ, ਮੇਰੇ ਸਾਹਮਣੇ ਜੋ ਨਜ਼ਾਰਾ ਸੀ, ਉਹ ਮੈਂ ਜ਼ਿੰਦਗੀ ਵਿੱਚ ਕਦੇ ਕਦੇ ਨਹੀਂ ਸੀ ਦੇਖਿਆ। ਮੈਂ ਅੱਜ ਵੀ ਉਹ ਪਲ ਯਾਦ ਕਰਦੀ ਹਾਂ ਤਾਂ ਮੇਰੇ ਲੂੰ ਕੰਡਾ ਖੜ੍ਹਾ ਹੋ ਜਾਂਦਾ। ਮੇਰੇ ਸਾਹਮਣੇ ਮੇਰਾ ਦਿਓਰ ਮੂਧੇ ਮੂੰਹ ਆਪਣੇ ਬਿਸਤਰੇ 'ਤੇ ਪਿਆ ਹੋਇਆ ਸੀ। ਉਹਨੂੰ ਦੇਖ ਕੇ ਤਾਂ ਮੇਰੀ ਜਾਨ ਹੀ ਨਿਕਲ ਗਈ। ਉਹਦੇ ਮੂੰਹ ਵਿੱਚੋਂ ਝੱਗ ਆ ਰਹੀ ਸੀ, ਅੱਖਾਂ ਲਾਲ ਹੋ ਰਹੀਆਂ ਸੀ। ਮੈਂ ਛੇਤੀ-ਛੇਤੀ ਭੱਜ ਕੇ ਉਹਦੇ ਕੋਲ ਗਈ। ਧੱਕਾ ਦੇ ਕੇ ਮੈਂ ਉਹਨੂੰ ਸਿੱਧਾ ਕੀਤਾ। ਉਹਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਮੈਂ ਮੈਂ ਉਹਦੀ ਇਹ ਹਾਲਤ ਦੇਖ ਕੇ ਪਰੇਸ਼ਾਨ ਹੋ ਗਈ ਸੀ। ਕੀ ਹੋਇਆ ਹੈ ਤੈਨੂੰ? ਤੇਰੀ ਇਹ ਹਾਲਤ ਕਿਹਨੇ ਕੀਤੀ? ਭਾਬੀ, ਮੇਰਾ ਆਖਰੀ ਵਕਤ ਆ ਗਿਆ, ਉਹਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ ਤਾਂ ਮੈਂ ਡਰ ਗਈ ਸੀ। ਕੀ ਹੋਇਆ ਤੈਨੂੰ? ਤੇਰੀ ਇਹ ਹਾਲਤ ਅਚਾਨਕ ਕਿਵੇਂ ਹੋਈ? ਭਾਬੀ, ਮੈਂ ਨਹੀਂ ਜਾਣਦਾ, ਤੁਹਾਨੂੰ ਕਿਹਾ ਸੀ ਨਾ, ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਆ। ਮੈਂ ਬਹੁਤ ਜਲਦੀ ਇਸ ਤੋਂ ਵਿਦਾ ਹੋ ਕੇ ਚਲਾ ਜਾਊਂਗਾ। ਤਾਂ ਦੇਖ ਲਾ, ਇਹ ਵਕਤ ਆ ਗਿਆ। ਹੁਣ ਮੇਰੀ ਇੱਕ ਹੀ ਇੱਛਾ ਬਾਕੀ ਹੈ। ਜੇ ਤੁਸੀਂ ਉਹ ਵੀ ਪੂਰੀ ਨਾ ਕੀਤੀ ਤਾਂ ਮੇਰੀ ਆਤਮਾ ਹਮੇਸ਼ਾ ਹਮੇਸ਼ਾ ਦੇ ਲਈ ਤੜਫਦੀ ਰਹੂਗੀ ਤੇ ਮੈਂ ਕਦੇ ਵੀ ਤੁਹਾਨੂੰ ਮਾਫ਼ ਨਹੀਂ ਕਰੂੰਗਾ। ਆਪਣੇ ਦਿਓਰ ਦੀ ਇਹ ਗੱਲ ਸੁਣ ਕੇ ਮੇਰਾ ਤਾਂ ਦਿਲ ਅਚਾਨਕ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ। ਕਿਸੇ ਦੀ ਭਟਕਦੀ ਆਤਮਾ ਦੇ ਪਿੱਛੇ ਮੈਂ ਕਦੇ ਵੀ ਆਪਣੀ ਜ਼ਿੰਦਗੀ ਨੂੰ ਖਰਾਬ ਨਹੀਂ ਕਰਨਾ ਚਾਹੁੰਦੀ ਸੀ।
ਮੈਂ ਅਜਿਹੇ ਬਹੁਤ ਸਾਰੇ ਕਿੱਸੇ ਕਹਾਣੀਆਂ ਇਹਦੇ ਤੋਂ ਪਹਿਲਾਂ ਵੀ ਸੁਣ ਚੁੱਕੀ ਸੀ। ਇਹ ਗੱਲ ਸੁਣ ਕੇ ਮੇਰੇ ਦਿਲ ਵਿੱਚ ਹੌਲ ਪੈਣ ਲੱਗੇ। ਮੈਂ ਕਿਹਾ, ਤੂੰ ਜੋ ਕਹੇਂਗਾ ਮੈਂ ਉਵੇਂ ਕਰੂੰਗੀ। ਉਹ ਕਹਿਣ ਲੱਗਿਆ ਕਿ ਮੇਜ਼ ਤੇ ਮੈਂ ਵਸੀਅਤ ਰੱਖ ਦਿੱਤੀ ਹੈ। ਮੈਨੂੰ ਪਹਿਲਾਂ ਹੀ ਆਪਣੀ ਮੌਤ ਦਾ ਪਤਾ ਸੀ, ਇਸ ਲਈ ਮੈਂ ਇਹ ਵਸੀਅਤ ਲਿਖੀ ਹੈ ਕਿ ਤੁਸੀਂ ਇਹਨੂੰ ਪੜ੍ਹ ਲਓ ਤੇ ਇਹਨੂੰ ਪੂਰੀ ਕਰ ਦਿਓ। ਬਸ ਹੁਣ ਤੁਸੀਂ ਮੈਨੂੰ ਜਾਣ ਦਿਓ, ਮੈਂ ਇਸ ਦੁਨੀਆ ਤੋਂ ਵਿਦਾ ਹੋਣ ਲੱਗਿਆ। ਮੈਨੂੰ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਦੇ ਬਾਅਦ ਵੱਡੇ ਵੀਰੇ ਦੀ ਜ਼ਿੰਦਗੀ ਵੀ ਖਤਰੇ ਵਿੱਚ ਹੈ, ਉਹਨਾਂ ਦਾ ਖਿਆਲ ਰੱਖਿਓ। ਜੇ ਤੁਸੀਂ ਮੇਰੀ ਵਸੀਅਤ ਨੂੰ ਪੂਰਾ ਨਹੀਂ ਕੀਤਾ ਤਾਂ ਵੱਡੇ ਵੀਰੇ ਦੀ ਜ਼ਿੰਦਗੀ ਨੂੰ ਜ਼ਿਆਦਾ ਖਤਰਾ ਹੋਵੇਗਾ, ਇਸ ਲਈ ਮੈਂ ਜਿਵੇਂ ਕਿਹਾ ਤੁਸੀਂ ਉਵੇਂ ਹੀ ਕਰਿਓ। ਆਪਣੇ ਦਿਓਰ ਦੀ ਇਹ ਗੱਲ ਸੁਣ ਕੇ ਤਾਂ ਮੈਂ ਹੈਰਾਨ ਹੀ ਹੋ ਗਈ। ਫਿਰ ਉਹਦੀਆਂ ਅੱਖਾਂ ਬੰਦ ਹੋ ਗਈਆਂ। ਉਹਨੇ ਕਿਹਾ ਕਿ ਮੇਰੀ ਲਾਸ਼ ਨੂੰ ਮੂਧੇ ਮੂੰਹ ਹੀ ਰੱਖਿਆ ਜਾਵੇ। ਮੈਂ ਬਿਲਕੁਲ ਉਸੇ ਤਰ੍ਹਾਂ ਹੀ ਕੀਤਾ, ਕਿਉਂਕਿ ਮੈਂ ਕਿਸੇ ਮੁਰਦੇ ਦੀ ਗੱਲ ਨੂੰ ਠੁਕਰਾ ਨਹੀਂ ਸਕਦੀ ਸੀ। ਆਪਣੀ ਜ਼ਿੰਦਗੀ ਨਰਕ ਨਹੀਂ ਬਣਾਉਣਾ ਚਾਹੁੰਦੀ ਸੀ। ਫਿਰ ਮੈਂ ਇੱਕ ਪਾਸੇ ਮੇਜ਼ ਤੇ ਪਈ ਉਸ ਵਸੀਅਤ ਨੂੰ ਦੇਖਿਆ ਤਾਂ ਉਹਦੇ ਵਿੱਚ ਜੋ ਗੱਲਾਂ ਲਿਖੀਆਂ ਸੀ ਉਹ ਮੈਨੂੰ ਬਿਲਕੁਲ ਮਨਜ਼ੂਰ ਨਹੀਂ ਸੀ। ਪਰ ਮੈਂ ਕੀ ਕਰਦੀ, ਇੱਕ ਮੁਰਦੇ ਦੀ ਵਸੀਅਤ ਨੂੰ ਖੁਦ ਨਜ਼ਰਅੰਦਾਜ਼ ਨਹੀਂ ਸੀ ਕਰ ਸਕਦੀ, ਕਿਉਂਕਿ ਉਹ ਮੇਰੇ ਤੇ ਆਖਰੀ ਵਕਤ ਭਰੋਸਾ ਕਰਕੇ ਗਿਆ ਸੀ ਤੇ ਮੈਂ ਹੁਣ ਉਹਦੀ ਗੱਲ ਦਾ ਮਾਣ ਨਾ ਰੱਖਾਂ ਤਾਂ ਫਿਰ ਮੈਂ ਹਮੇਸ਼ਾ ਲਈ ਖੁਦ ਨੂੰ ਕੋਸਦੀ ਹੀ ਰਹਿੰਦੀ। ਵਸੀਅਤ ਵਿੱਚ ਲਿਖਿਆ ਸੀ ਕਿ ਮੇਰਾ ਵੀਰੇ ਦੇ ਆਉਣ ਤੋਂ ਪਹਿਲਾਂ ਹੀ ਅੰਤਿਮ ਸੰਸਕਾਰ ਕਰ ਦਿੱਤਾ ਜਾਵੇ ਤੇ ਦੂਜਾ ਕੰਮ ਇਹ ਸੀ ਕਿ ਕਿਸੇ ਨੂੰ ਮੇਰੀ ਮੌਤ ਦੇ ਬਾਰੇ ਵਿੱਚ ਨਹੀਂ ਦੱਸਿਆ ਜਾਵੇ ਤੇ ਮੇਰੇ ਉੱਤੇ ਕਫਨ ਬਾਜ਼ਾਰ ਤੋਂ ਨਹੀਂ ਬਲਕਿ ਤੁਸੀਂ ਜਿਸ ਕੁੜਤੇ ਨੂੰ ਪੂਜਾ ਕਰਦੇ ਸਮੇਂ ਪਾਉਂਦੇ ਹੋ ਮੈਨੂੰ ਉਹੀ ਪਾਇਓ। ਮੈਂ ਬਹੁਤ ਪਾਪੀ ਹਾਂ, ਜੇ ਮੇਰਾ ਅੰਤਿਮ ਸੰਸਕਾਰ ਤੁਸੀਂ ਉਸ ਕੁੜਤੇ ਨੂੰ ਪਾ ਕੇ ਕਰਿਆ ਹੋਵੇਗਾ ਤਾਂ ਮੇਰੀ ਜ਼ਿੰਦਗੀ ਹਮੇਸ਼ਾ ਲਈ ਸਵਰ ਜਾਵੇਗੀ। ਜੇ ਅਜਿਹਾ ਨਹੀਂ ਹੋਇਆ ਤਾਂ ਮੈਂ ਉੱਪਰ ਵਾਲੇ ਨੂੰ ਕੀ ਮੂੰਹ ਦਿਖਾਊਂਗਾ? ਮੇਰੇ ਕੋਲ ਤਾਂ ਪਾਪਾਂ ਤੋਂ ਇਲਾਵਾ ਕੁਝ ਹੋਰ ਨਹੀਂ। ਆਪਣੇ ਦਿਓਰ ਦੀਆਂ ਇਹ ਜਜ਼ਬਾਤੀ ਗੱਲਾਂ ਸੁਣ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗ ਪਏ। ਉਹਨੇ ਮਨ੍ਹਾ ਕੀਤਾ ਸੀ ਕਿ ਕਿਸੇ ਨੂੰ ਵੀ ਮੈਂ ਉਹਦੀ ਮੌਤ ਦੇ ਬਾਰੇ ਵਿੱਚ ਨਹੀਂ ਦੱਸੂੰਗੀ। ਇਸ ਲਈ ਮੈਂ ਆਪਣੇ ਵੱਡੇ ਵੀਰੇ ਨੂੰ ਕਾਲ ਕੀਤੀ ਤੇ ਉਹਨੂੰ ਸਾਰੀ ਕਹਾਣੀ ਦੱਸ ਦਿੱਤੀ। ਮੇਰਾ ਵੱਡਾ ਭਰਾ ਵੀ ਸਿੱਧਾ ਸਾਦਾ ਹੀ ਸੀ। ਉਸਨੇ ਕਿਹਾ ਕਿ ਜਿਵੇਂ ਵਸੀਅਤ ਵਿੱਚ ਲਿਖਿਆ ਹੋਇਆ ਤੂੰ ਉਵੇਂ ਹੀ ਕਰੀਂ, ਅਜਿਹਾ ਨਾ ਹੋਵੇ ਕਿ ਤੂੰ ਕੋਈ ਅਜਿਹੀ ਗੱਲ ਕਰ ਦੇ ਜੋ ਤੇਰੇ ਲਈ ਗਲਤ ਹੋਵੇ। ਜੇ ਤੇਰੇ ਨਾਲ ਕੋਈ ਕੋਈ ਗਲਤ ਮਸਲਾ ਹੋਇਆ।
ਮਸਲਾ ਹੋ ਗਿਆ ਤਾਂ ਅਸੀਂ ਕਿੱਥੇ ਜਾਵਾਂਗੇ? ਤੈਨੂੰ ਪਤਾ ਹੈ ਕਿ ਛੋਟੀ ਭੈਣ ਉੱਤੇ ਇੱਕ ਵਾਰ ਆਤਮਾ ਦਾ ਸਾਇਆ ਹੋ ਗਿਆ ਸੀ ਤਾਂ ਕਿੰਨੀ ਮੁਸ਼ਕਲ ਨਾਲ ਆਪਾਂ ਉਹਨੂੰ ਛੁਡਾਇਆ ਸੀ। ਵੱਡੇ ਭਰਾ ਦੀਆਂ ਗੱਲਾਂ ਨੇ ਮੇਰੇ ਹੌਸਲੇ ਨੂੰ ਢੇਰੀ ਕਰ ਦਿੱਤਾ ਤੇ ਮੇਰੇ ਵੱਡੇ ਭਰਾ ਨੂੰ ਜਦੋਂ ਮੈਂ ਬੁਲਾਇਆ ਤਾਂ ਉਸਨੇ ਕਿਹਾ ਕਿ ਤੁਸੀਂ ਹੀ ਮੇਰੇ ਦਿਓਰ ਦਾ ਅੰਤਿਮ ਸੰਸਕਾਰ ਕਰੋ ਤੇ ਰਸਮਾਂ ਪੂਰੀਆਂ ਕਰਨ ਦੇ ਲਈ ਵੀ ਆਪਾਂ ਕੁਝ ਅਜਿਹਾ ਬੰਦੋਬਸਤ ਕਰਾਂਗੇ ਕਿ ਕਿਸੇ ਨੂੰ ਵੀ ਮੇਰੇ ਦਿਓਰ ਦੀ ਮੌਤ ਦੇ ਬਾਰੇ ਵਿੱਚ ਸ਼ੱਕ ਨਹੀਂ ਹੋਵੇਗਾ।
ਪਰ ਮੇਰੇ ਭਰਾ ਨੇ ਇੱਕ ਅਜੀਬ ਜਿਹੀ ਗੱਲ ਦੱਸੀ। ਉਹ ਬੋਲੇ ਕਿ ਮੈਂ ਕੁਝ ਦੋਸਤਾਂ ਨੂੰ ਬੁਲਾ ਕੇ ਇਹਦਾ ਅੰਤਿਮ ਸੰਸਕਾਰ ਕਰ ਦੇਵਾਂਗਾ, ਪਰ ਕਿਸੇ ਨੂੰ ਤੂੰ ਆਪਣੇ ਦਿਓਰ ਦੀ ਮੌਤ ਬਾਰੇ ਵਿੱਚ ਨਾ ਦੱਸੀਂ, ਕਿਉਂਕਿ ਤੇਰੇ ਦਿਓਰ ਨੇ ਤਾਂ ਤੈਨੂੰ ਮਨ੍ਹਾ ਕੀਤਾ ਹੈ ਇਹਨਾਂ ਸਾਰੀਆਂ ਗੱਲਾਂ ਨੂੰ ਦੱਸਣ ਦੇ ਲਈ, ਇਸ ਲਈ ਤੂੰ ਵੀ ਇੱਥੇ ਹੀ ਰੁਕ ਜਾਵੀਂ, ਅਜਿਹਾ ਨਾ ਹੋਵੇ ਕਿ ਉਹਦੀ ਆਤਮਾ ਬਾਅਦ ਵਿੱਚ ਤੈਨੂੰ ਤੰਗ ਕਰੇ। ਆਪਣੇ ਭਰਾ ਦੀਆਂ ਗੱਲਾਂ ਸੁਣ ਕੇ ਮੈਂ ਇਹ ਭੁੱਲ ਗਈ ਸੀ ਕਿ ਇਨਸਾਨ ਨੂੰ ਸਭ ਕੁਝ ਦੂਜਿਆਂ ਦੀ ਮਰਜ਼ੀ ਨਾਲ ਨਹੀਂ, ਰੱਬ ਦੀ ਮਰਜ਼ੀ ਨਾਲ ਹੀ ਕਰਨਾ ਚਾਹੀਦਾ। ਪਰ ਮੈਂ ਆਪਣੇ ਭਰਾ ਨੂੰ ਕਹਿ ਦਿੱਤਾ ਕਿ ਉਸਨੇ ਮੇਰੇ ਦਿਓਰ ਦਾ ਅੰਤਿਮ ਸੰਸਕਾਰ ਕਰ ਦਿੱਤਾ ਤੇ ਵਸੀਅਤ ਦੇ ਮੁਤਾਬਕ ਜਿਸ ਕੁੜਤੇ ਵਿੱਚ ਮੈਂ ਪੂਜਾ ਕਰਦੀ ਸੀ, ਉਹ ਕੁੜਤਾ ਮੇਰੇ ਦਿਓਰ ਨੂੰ ਪਵਾ ਦਿੱਤਾ। ਜਦੋਂ ਉਹਨੇ ਉਹ ਕੁੜਤਾ ਪਾਇਆ ਤਾਂ ਮੈਨੂੰ ਖੁਸ਼ੀ ਵੀ ਹੋਈ ਤੇ ਦੁੱਖ ਵੀ। ਅੱਜ ਤੱਕ ਉਸ ਕੁੜਤੇ ਨੂੰ ਮੈਂ ਕਿਸੇ ਨੂੰ ਹੱਥ ਲਗਾਉਣ ਨਹੀਂ ਸੀ ਦਿੱਤਾ। ਇਹ ਉਹ ਕੁੜਤਾ ਸੀ ਜੋ ਮੈਂ ਕਦੇ ਵੀ ਕਿਸੇ ਨੂੰ ਨਹੀਂ ਸੀ ਦਿੰਦੀ। ਮੇਰੀ ਛੋਟੀ ਭੈਣ ਨੂੰ ਠੀਕ ਕਰਨ ਵਾਲੇ ਬਾਬੇ ਨੇ ਵੀ ਮੈਨੂੰ ਕਿਹਾ ਸੀ ਕਿ ਤੂੰ ਇਹਨੂੰ ਸੰਭਾਲ ਕੇ ਰੱਖੀਂ, ਹਮੇਸ਼ਾ ਇਹਨੂੰ ਪਹਿਨ ਕੇ ਹੀ ਪੂਜਾ ਕਰਨੀ ਆ, ਇਹ ਤੈਨੂੰ ਆਫਤਾਂ ਤੇ ਬੁਰੀਆਂ ਮੁਸੀਬਤਾਂ ਤੋਂ ਬਚਾਵੇਗਾ। ਮੈਂ ਇਸ ਗੱਲ ਨੂੰ ਵੀ ਯਾਦ ਕਰ ਚੁੱਕੀ ਸੀ ਤੇ ਨਾ ਹੀ ਮੈਂ ਇਸ ਗੱਲ ਨੂੰ ਭੁੱਲ ਸਕਦੀ ਸੀ। ਪਰ ਕੀ ਕਰਦੀ, ਮੈਨੂੰ ਤਾਂ ਫਿਲਹਾਲ ਆਪਣੇ ਦਿਓਰ ਦੀ ਵਸੀਅਤ ਨੂੰ ਪੂਰਾ ਕਰਨਾ ਸੀ। ਸੋ ਮੈਂ ਅਜਿਹਾ ਹੀ ਕੀਤਾ ਤੇ ਹੋਰ ਕੋਈ ਗੱਲ ਨਹੀਂ ਸੋਚੀ, ਕਿਉਂਕਿ ਕਿਹਾ ਜਾਂਦਾ ਹੈ ਨਾ ਕਿ ਸਭ ਤੋਂ ਜ਼ਿਆਦਾ ਮੁਰਦੇ ਦੀ ਵਸੀਅਤ ਦੀ ਇੱਜ਼ਤ ਉਹਦੇ ਘਰ ਵਾਲਿਆਂ ਨੂੰ ਹੀ ਕਰਨੀ ਚਾਹੀਦੀ ਹੈ ਤੇ ਖਾਸ ਕਰਕੇ ਉਹ ਜਾਇਜ਼ ਵਸੀਅਤ ਹੋਵੇ ਤੇ ਜਿਹਨੂੰ ਪੂਰਾ ਵੀ ਕੀਤਾ ਜਾ ਸਕੇ। ਮੈਂ ਵੀ ਆਪਣਾ ਕੁੜਤਾ ਆਪਣੇ ਦਿਓਰ ਨੂੰ ਦੇ ਦਿੱਤਾ ਸੀ ਤੇ ਆਪਣੇ ਦਿਓਰ ਦੇ ਲਈ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ ਕਿ ਉਹ ਇੰਨੀ ਘੱਟ ਉਮਰ ਵਿੱਚ ਇਸ ਦੁਨੀਆ ਤੋਂ ਚਲਾ ਗਿਆ, ਜਦੋਂ ਕਿ ਉਹਦੀ ਉਮਰ ਦੁਨੀਆ ਦੇਖਣ ਤੇ ਹੱਸਣ ਖੇਡਣ।
ਦੀ ਸੀ। ਪਰ ਰੱਬ ਦੀ ਮਰਜ਼ੀ ਦੇ ਅੱਗੇ ਆਪਾਂ ਸਾਰੇ ਬੇਬਸ ਹੋ ਜਾਂਦੇ ਹਾਂ। ਦਿਓਰ ਦੇ ਸਵਰਗਵਾਸ ਤੋਂ ਬਾਅਦ ਦੂਜਾ ਫਿਕਰ ਮੈਨੂੰ ਮੇਰੇ ਪਤੀ ਦਾ ਸਾਹਮਣਾ ਕਰਨ ਦਾ ਸੀ। ਮੈਂ ਆਪਣੇ ਪਤੀ ਨੂੰ ਕੀ ਜਵਾਬ ਦੇਵਾਂਗੀ? ਕੀ ਉਹਨਾਂ ਨੂੰ ਇਹ ਕਹੂੰਗੀ ਕਿ ਉਹਨਾਂ ਦਾ ਛੋਟਾ ਭਰਾ ਇਸ ਦੁਨੀਆ ਤੋਂ ਚਲਾ ਗਿਆ ਤੇ ਮੈਂ ਉਹਨਾਂ ਨੂੰ ਦੱਸਿਆ ਤੱਕ ਨਹੀਂ, ਕਿਉਂਕਿ ਇਹ ਉਹਦੀ ਵਸੀਅਤ ਸੀ। ਮੈਂ ਜ਼ਿਆਦਾ ਪਰੇਸ਼ਾਨ ਤੇ ਉਲਝਣਾਂ ਦਾ ਸ਼ਿਕਾਰ ਸੀ। ਰਾਤ ਹੋਈ ਤਾਂ ਘਰ ਦੇ ਦਰਵਾਜ਼ੇ ਦੀ ਘੰਟੀ ਵੱਜੀ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਮੇਰਾ ਪਤੀ ਖੜ੍ਹਾ ਸੀ। ਮੈਂ ਉਹਨਾਂ ਨੂੰ ਦੱਸਣਾ ਨਹੀਂ ਚਾਹੁੰਦੀ ਸੀ, ਪਰ ਉਹਨਾਂ ਨੂੰ ਦੇਖ ਕੇ ਮੈਂ ਜਜ਼ਬਾਤੀ ਹੋ ਗਈ ਤੇ ਰੋਂਦੇ-ਰੋਂਦੇ ਉਹਨਾਂ ਦੇ ਸੀਨੇ ਨਾਲ ਜਾ ਲੱਗੀ। ਮੇਰੀਆਂ ਗੱਲਾਂ ਸੁਣ ਕੇ ਉਹ ਵੀ ਪਰੇਸ਼ਾਨ ਹੋ ਗਏ। ਉਹ ਬੋਲੇ, ਕੀ ਗੱਲ ਹੈ? ਮੈਂ ਕਿਹਾ, ਤੁਹਾਡਾ ਛੋਟਾ ਭਰਾ ਇਸ ਦੁਨੀਆ ਵਿੱਚ ਨਹੀਂ ਰਿਹਾ। ਇਹ ਸੁਣਦੇ ਹੀ ਮੇਰੇ ਪਤੀ ਨੂੰ ਜਿਵੇਂ ਕਰੰਟ ਲੱਗ ਗਿਆ ਹੋਵੇ। ਉਹਨਾਂ ਨੇ ਇੱਕ ਝਟਕੇ ਨਾਲ ਮੈਨੂੰ ਪਿੱਛੇ ਕੀਤਾ ਤੇ ਮੈਨੂੰ ਹਲੂਣ ਕੇ ਬੋਲੇ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਆਂ? ਕੀ ਬਕਵਾਸ ਕਰ ਰਹੀ ਆਂ? ਅਜਿਹਾ ਨਹੀਂ ਹੋ ਸਕਦਾ। ਮੇਰੇ ਭਰਾ ਦੀ ਉਮਰ ਹੀ ਕੀ ਸੀ? ਰੱਬ ਉਹਦੀ ਉਮਰ ਲੰਬੀ ਕਰੇ। ਤੈਨੂੰ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈ। ਮੈਂ ਆਪਣੇ ਪਤੀ ਦੀਆਂ ਅੱਖਾਂ ਵਿੱਚ ਦੇਖਿਆ ਤਾਂ ਸ਼ੱਕ ਤੇ ਡਰ ਦੋਵੇਂ ਹੀ ਸੀ। ਮੈਂ ਕਿਹਾ, ਮੈਂ ਝੂਠ ਨਹੀਂ ਬੋਲ ਰਹੀ, ਇਹ ਸਭ ਕੁਝ ਹੋ ਚੁੱਕਿਆ।
ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਕੀ ਹੋਇਆ ਸੀ ਮੇਰੇ ਭਰਾ ਨੂੰ? ਉਹ ਭੱਜਦੇ ਹੋਏ ਆਪਣੇ ਭਰਾ ਦੇ ਕਮਰੇ ਦੇ ਵੱਲ ਗਏ, ਪਰ ਮੈਂ ਕਿਹਾ ਕਿ ਤੁਹਾਡੇ ਭਰਾ ਦਾ ਤਾਂ ਅਸੀਂ ਅੰਤਿਮ ਸੰਸਕਾਰ ਵੀ ਕਰ ਚੁੱਕੇ ਹਾਂ। ਇਹ ਕੀ ਬਕਵਾਸ ਕਰ ਰਹੀ ਇਹ ਕੀ ਬਕਵਾਸ ਕਰ ਰਹੀ ਹੈ ਤੂੰ? ਮੇਰਾ ਪਤੀ ਮੈਨੂੰ ਫਿਰ ਤੋਂ ਝੰਜੋੜਨ ਲੱਗਿਆ। ਯਕੀਨ ਨਹੀਂ ਆਉਂਦਾ ਤਾਂ ਇਹ ਵਸੀਅਤ ਪੜ੍ਹ ਲਓ। ਮੈਂ ਆਪਣੀ ਮੁੱਠੀ ਵਿੱਚੋਂ ਕਾਗਜ਼ ਦਾ ਟੁਕੜਾ ਉਹਦੇ ਸਾਹਮਣੇ ਕਰ ਦਿੱਤਾ, ਜੋ ਕਿ ਵਸੀਅਤ ਦੇ ਤੌਰ 'ਤੇ ਮੇਰੇ ਦਿਓਰ ਨੇ ਮੈਨੂੰ ਦਿੱਤਾ ਸੀ। ਇਹ ਪੜ੍ਹ ਕੇ ਮੇਰੇ ਪਤੀ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲਣ ਲੱਗੇ। ਮੈਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਉਹਨੂੰ ਅਚਾਨਕ ਕੀ ਹੋ ਸਕਦਾ। ਕੀ ਤੂੰ ਸੱਚੀ ਮੇਰੇ ਭਰਾ ਦਾ ਅੰਤਿਮ ਸੰਸਕਾਰ ਕਰ ਦਿੱਤਾ? ਜੀ ਹਾਂ, ਅਸੀਂ ਸੱਚੀ ਹੀ ਤੁਹਾਡੇ ਭਰਾ ਦਾ ਅੰਤਿਮ ਸੰਸਕਾਰ ਕਰ ਦਿੱਤਾ। ਮੇਰੇ ਭਰਾ ਦੇ ਕੁਝ ਦੋਸਤ ਆਏ ਸੀ। ਅਸਲ ਵਿੱਚ ਤੁਹਾਡੇ ਭਰਾ ਨੇ ਇਹ ਵਸੀਅਤ ਲਿਖੀ ਸੀ ਕਿ ਉਹਦੇ ਮਰਨ ਦੀ ਖਬਰ ਕਿਸੇ ਨੂੰ ਨਾ ਦਿੱਤੀ ਜਾਵੇ। ਇਸ ਲਈ ਮੈਂ ਆਪਣੇ ਭਰਾ ਨੂੰ ਬੁਲਾਇਆ ਤੇ ਉਹਦਾ ਅੰਤਿਮ ਸੰਸਕਾਰ ਕਰਵਾ ਦਿੱਤਾ। ਵੀਰੇ ਨੇ ਹੀ ਸਾਰਾ ਇੰਤਜ਼ਾਮ ਕੀਤਾ ਸੀ। ਮੈਂ ਉਹਦੀ ਵਸੀਅਤ ਨੂੰ ਪੂਰੀ ਕਰਨ ਲਈ ਇਹ ਸਭ ਕੁਝ ਕਰ ਰਹੀ ਸੀ। ਮੇਰੀ ਕਿਹੜਾ ਕਿਸੇ ਨਾਲ ਕੋਈ ਦੁਸ਼ਮਣੀ ਸੀ? ਜਦ ਕਿ ਤੁਹਾਡਾ ਭਰਾ ਇਸ ਦੁਨੀਆ ਵਿੱਚ ਨਹੀਂ ਰਿਹਾ ਤਾਂ ਮੈਨੂੰ ਉਸ ਨਾਲ ਕੀ ਦੁਸ਼ਮਣੀ ਹੋ ਸਕਦੀ ਹੈ? ਪਰ ਗੱਲ ਵਸੀਅਤ ਦੀ ਸੀ। ਉਹਨਾਂ ਨੇ ਜੋ ਵਸੀਅਤ ਲਿਖੀ ਸੀ, ਮੈਂ ਤਾਂ ਬਸ ਉਹੀ ਪੂਰੀ ਕੀਤੀ। ਮੇਰਾ ਪਤੀ ਇਹ ਸੁਣ ਕੇ ਬਹੁਤ ਪਰੇਸ਼ਾਨ ਹੋਇਆ ਤੇ ਫਿਰ ਚੀਕਾਂ ਮਾਰ ਕੇ ਰੋਣ ਲੱਗਿਆ। ਫਿਰ ਬੋਲਿਆ, ਅਜਿਹਾ ਨਹੀਂ ਹੋ ਸਕਦਾ। ਇਹਦੇ ਪਿੱਛੇ ਕੋਈ ਨਾ ਕੋਈ ਜ਼ਰੂਰ ਵਜ੍ਹਾ ਹੋਵੇਗੀ, ਕੋਈ ਨਾ ਕੋਈ ਕਹਾਣੀ ਹੋਵੇਗੀ ਜੋ ਮੇਰਾ ਭਰਾ ਇਸ ਹੱਦ ਤੱਕ ਮਜਬੂਰ ਹੋ ਗਿਆ। ਉਹਨੇ ਖੁਦਕੁਸ਼ੀ ਕੀਤੀ ਹੋਵੇਗੀ। ਆਪਣੇ ਪਤੀ ਨੂੰ ਇਹ ਯਕੀਨ ਦਿਵਾਉਣ ਲੱਗੀ ਕਿ ਅਜਿਹਾ ਕੁਝ ਵੀ ਨਹੀਂ ਹੋਇਆ, ਤੁਹਾਡਾ ਭਰਾ ਬਿਲਕੁਲ ਠੀਕ ਠਾਕ ਸੀ। ਫਿਰ ਉਹ ਕਮਰੇ ਵਿੱਚ ਚਲਾ ਗਿਆ। ਥੋੜ੍ਹੀ ਦੇਰ ਦੇ ਬਾਅਦ ਜਦੋਂ ਮੈਂ ਕਮਰੇ ਵਿੱਚ ਗਈ ਤਾਂ ਮੈਂ ਉਹਦੇ ਮੂੰਹ ਵਿੱਚੋਂ ਝੱਗ ਨਿਕਲਦੀ ਵੇਖੀ। ਮੇਰਾ ਪਤੀ ਬਸ ਆਪਣੇ ਕਮਰੇ ਵਿੱਚ ਹੀ ਚਲਾ ਗਿਆ। ਉਹ ਗੁੰਮਸੁੰਮ ਹੈਰਾਨ ਪਰੇਸ਼ਾਨ ਸੀ। ਉਹਦੇ ਮੂੰਹ ਵਿੱਚੋਂ ਵੀ ਇੱਕ ਸ਼ਬਦ ਨਹੀਂ ਨਿਕਲ ਰਿਹਾ ਸੀ। ਜਲਦੀ ਹੀ ਉਹਨਾਂ ਨੂੰ ਨੀਂਦ ਆ ਗਈ। ਉਸ ਤੋਂ ਬਾਅਦ ਮੈਂ ਵੀ ਸੌਂ ਗਈ। ਮੇਰੇ ਕੋਲ ਹੋਰ ਕਰਨ ਲਈ ਵੀ ਕੀ ਸੀ? ਇਸ ਘਰ ਵਿੱਚ ਮੇਰੇ ਇਲਾਵਾ ਬਸ ਮੇਰਾ ਪਤੀ ਹੀ ਸੀ। ਅਸੀਂ ਦੋ ਲੋਕ ਹੀ ਸੀ ਇਸ ਘਰ ਵਿੱਚ ਰਹਿੰਦੇ ਸੀ। ਇੱਕ ਦੂਜੇ ਨਾਲ ਜਿੰਨੀਆਂ ਵੀ ਗੱਲਾਂ ਕਰ ਲੈਂਦੇ, ਉਸ ਤੋਂ ਬਾਅਦ ਤਾਂ ਕੰਧਾਂ ਵੱਲ ਹੀ ਦੇਖਦੇ ਰਹਿੰਦੇ। ਫਿਰ ਮੈਂ ਆਪਣੇ ਪਤੀ ਨਾਲ ਕੋਈ ਗੱਲ ਨਹੀਂ ਕੀਤੀ ਤੇ ਮੈਂ ਵੀ ਸੌਂ ਗਈ। ਰਾਤ ਦੇ ਤਕਰੀਬਨ ਦੋ ਵਜੇ ਹੋਣਗੇ ਜਦੋਂ ਮੈਨੂੰ ਲੱਗਿਆ ਕਿ ਕਿਸੇ ਨੇ ਮੇਰੇ ਮੋਢੇ ਉੱਤੋਂ ਚਾਦਰ ਖਿੱਚੀ ਹੈ। ਇਹ ਡਰ ਮੇਰੇ ਦਿਮਾਗ ਵਿੱਚ ਕਦੋਂ ਦਾ ਬੈਠ ਚੁੱਕਿਆ ਸੀ, ਲੇਕਿਨ ਅੱਜ ਹਕੀਕਤ ਵਿੱਚ ਹੋ ਰਿਹਾ ਸੀ। ਮੈਂ ਬਹੁਤ ਦੇਰ ਤੋਂ ਖੁਦ ਨੂੰ ਢੱਕਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਵਾਰ-ਵਾਰ ਕੋਈ ਮੇਰੇ ਤੋਂ ਚਾਦਰ ਖਿੱਚ ਰਿਹਾ ਸੀ। ਮੈਨੂੰ ਲੱਗਿਆ ਕਿ ਸ਼ਾਇਦ ਮੇਰਾ ਪਤੀ ਅਜਿਹਾ ਕਰ ਰਿਹਾ ਹੈ, ਪਰ ਉਹ ਤਾਂ ਬੇਸੁੱਧੇ ਸੌਂ ਰਹੇ ਸੀ। ਮੇਰੇ ਠੰਡ ਨਾਲ ਜਿਵੇਂ ਰੀੜ੍ਹ ਦੀ ਹੱਡੀ ਹੀ ਸੌਂ ਗਈ ਹੋਵੇ। ਮੈਂ ਪਰੇਸ਼ਾਨ ਸੀ ਕਿ ਅਜਿਹਾ ਕਿਵੇਂ ਹੋ ਸਕਦਾ, ਜਦੋਂ ਕਿ ਘਰ ਵਿੱਚ ਕੋਈ ਵੀ ਨਹੀਂ ਸੀ। ਮੇਰੇ ਦਿਓਰ ਦੀ ਆਤਮਾ ਮੇਰੇ ਪਿੱਛੇ ਭਟਕ ਰਹੀ ਹੈ। ਜੇ ਅਜਿਹਾ ਹੈ ਤਾਂ ਕਿਉਂ ਹੋ ਰਿਹਾ, ਜਦੋਂ ਕਿ ਮੈਂ ਤਾਂ ਆਪਣੇ ਦਿਓਰ ਦੀ ਹਰ ਗੱਲ ਮੰਨੀ ਹੈ, ਉਹਦੀ ਹਰ ਆਖਰੀ ਇੱਛਾ ਵੀ ਪੂਰੀ ਕੀਤੀ ਹੈ। ਫਿਰ ਕਿਤੇ ਉਹ ਇਸ ਗੱਲ 'ਤੇ ਨਾਰਾਜ਼ ਤਾਂ ਨਹੀਂ ਕਿ ਮੈਂ ਉਹਦੇ ਭਰਾ ਨੂੰ ਉਹਦੀ ਮੌਤ ਦੇ ਬਾਰੇ ਵਿੱਚ ਦੱਸ ਦਿੱਤਾ।
ਪਰ ਮੈਂ ਇਹ ਗੱਲ ਉਹਨਾਂ ਤੋਂ ਕਿਵੇਂ ਛੁਪਾ ਸਕਦੀ ਸੀ, ਕਿਉਂਕਿ ਉਹ ਉਸਦਾ ਵੱਡਾ ਭਰਾ ਹੈ, ਇਸ ਲਈ ਇਹ ਗੱਲ ਤਾਂ ਉਹਨੂੰ ਦੱਸਣੀ ਹੀ ਸੀ। ਮੈਂ ਦਿਲ ਵਿੱਚ ਇਸ ਗੱਲ ਤੋਂ ਸੰਤੁਸ਼ਟ ਸੀ, ਪਰ ਫਿਰ ਮੇਰੀਆਂ ਅੱਖਾਂ ਵਿੱਚ ਅਜਿਹੀ ਨੀਂਦ ਆਈ ਕਿ ਮੈਨੂੰ ਕੋਈ ਹੋਸ਼ ਹੀ ਨਾ ਰਿਹਾ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਦੇਖਿਆ ਸੁਬਾਹ ਹੋ ਚੁੱਕੀ ਸੀ, ਤਕਰੀਬਨ ਅੱਠ ਵੱਜ ਚੁੱਕੇ ਸੀ। ਮੈਂ ਅਜੇ ਤੱਕ ਸੌਂ ਰਹੀ ਸੀ। ਮੇਰਾ ਪਤੀ ਉੱਠ ਕੇ ਆਫਿਸ ਜਾਣ ਲਈ ਤਿਆਰ ਤਿਆਰੀ ਕਰ ਰਿਹਾ ਸੀ। ਉਹ ਪਹਿਲਾਂ ਤੋਂ ਵੀ ਜ਼ਿਆਦਾ ਨਾਰਮਲ ਰਗ ਲੱਗ ਰਿਹਾ ਸੀ। ਮੈਂ ਆਪਣੇ ਪਤੀ ਨੂੰ ਦੇਖ ਕੇ ਹੈਰਾਨ ਹੋ ਗਈ। ਉਹਦੀਆਂ ਅੱਖਾਂ ਵਿੱਚ ਮੇਰੇ ਲਈ ਨਫ਼ਰਤ ਸੀ। ਮੈਂ ਡਰਦੀ ਹੋਈ ਨੇ ਪੁੱਛਿਆ ਕਿ ਤੁਹਾਨੂੰ ਕੀ ਹੋ ਗਿਆ? ਉਹਨਾਂ ਨੇ ਕਿਹਾ, ਮੈਨੂੰ ਕੀ ਹੋਣਾ ਹੈ, ਤੇਰੇ ਵਰਗੀ ਪਤਨੀ ਹੋਵੇ ਤਾਂ ਕੀ ਹੋ ਸਕਦਾ। ਉਹਨਾਂ ਨੇ ਬੜੇ ਗੁੱਸੇ ਨਾਲ ਮੈਨੂੰ ਕਿਹਾ ਤਾਂ ਮੈਨੂੰ ਬਹੁਤ ਅਜੀਬ ਲੱਗਿਆ। ਮੈਨੂੰ ਤੁਸੀਂ ਮੇਰੀ ਮਾਂ ਦੇ ਘਰ ਛੱਡ ਦਿਓਗੇ? ਹਾਂ, ਇੱਥੇ ਤੇਰਾ ਖਿਆਲ ਰੱਖਣ ਵਾਲਾ ਹੈ ਹੀ ਕੌਣ? ਚੱਲ ਮੈਂ ਤੈਨੂੰ ਤੇਰੀ ਮਾਂ ਦੇ ਘਰ ਛੱਡ ਦਿੰਦਾ ਹਾਂ। ਆਪਣੇ ਪਤੀ ਦੀਆਂ ਗੱਲਾਂ ਵਿੱਚ ਮੈਨੂੰ ਤਾਅਨਾ ਸੁਣਨ ਨੂੰ ਮਿਲਿਆ ਤੇ ਮੈਂ ਹੈਰਾਨ ਹੋ ਗਈ ਸੀ। ਕੱਲ੍ਹ ਤਾਂ ਉਹਨਾਂ ਨੂੰ ਆਪਣੇ ਭਰਾ ਦੇ ਮਰਨ ਦਾ ਦੁੱਖ ਸੀ ਤੇ ਅੱਜ ਉਹ ਸਾਰੀਆਂ ਗੱਲਾਂ ਭੁਲਾ ਕੇ ਇਹ ਮੈਨੂੰ ਤਾਅਨੇ ਦੇ ਰਹੇ ਨੇ। ਕੋਈ ਗੱਲ ਤਾਂ ਸੀ ਜਿਸ ਕਾਰਨ ਉਹ ਇੰਨਾ ਬਦਲ ਚੁੱਕੇ ਸੀ। ਮੇਰੀ ਸਮਝ ਨਹੀਂ ਆ ਰਿਹਾ ਸੀ, ਪਰ ਫਿਲਹਾਲ ਮੈਂ ਇਹਨਾਂ ਸਾਰੀਆਂ ਗੱਲਾਂ 'ਤੇ ਗੌਰ ਕਰਨ ਦੀ ਬਜਾਏ ਮਾਂ ਦੇ ਘਰ ਜਾਣਾ ਚਾਹੁੰਦੀ ਸੀ। ਇਸ ਲਈ ਮੈਂ ਆਪਣੀ ਮਾਂ ਦੇ ਘਰ ਚਲੀ ਗਈ। ਜਿਵੇਂ ਹੀ ਮੈਂ ਆਪਣੀ ਮੰਮੀ ਦੇ ਘਰ ਪਹੁੰਚੀ ਤਾਂ ਮੈਂ ਦੇਖਿਆ ਦਰਵਾਜ਼ੇ 'ਤੇ ਹੀ ਮਾਂ ਹੈਰਾਨ ਪਰੇਸ਼ਾਨ ਖੜ੍ਹੀ ਸੀ। ਮੈਨੂੰ ਇੰਝ ਦੇਖ ਰਹੀ ਸੀ ਜਿਵੇਂ ਮੈਂ ਕੋਈ ਬੇਗਾਨੀ ਹੀ ਹਾਂ। ਮੇਰੀ ਧੀ, ਛੇਤੀ ਆ। ਉਹਨੇ ਮੇਰਾ ਹੱਥ ਫੜਿਆ ਤੇ ਦੂਸਰੇ ਕਮਰੇ ਵਿੱਚ ਲਿਜਾ ਕੇ ਬੰਦ ਕਰ ਦਿੱਤਾ। ਆਪਣੀ ਮਾਂ ਦੀ ਇਹ ਹਰਕਤ ਦੇਖ ਕੇ ਮੈਂ ਪਰੇਸ਼ਾਨ ਹੋ ਗਈ ਸੀ ਕਿ ਮਾਂ ਇਹ ਕੀ ਕਰ ਰਹੀ ਹੈ? ਮੈਂ ਆਪਣੇ ਸਹੁਰਿਆਂ ਤੋਂ ਆਈ ਹਾਂ, ਤੁਹਾਡਾ ਰਵੱਈਆ ਤਾਂ ਮੇਰੇ ਨਾਲ ਅਜਿਹਾ ਹੈ ਜਿਵੇਂ ਮੈਂ ਅਦਾਲਤ 'ਚੋਂ ਫਾਂਸੀ ਦੀ ਸਜ਼ਾ ਸੁਣ ਕੇ ਆਈ ਹੋਵਾਂ। ਮੇਰੇ ਨਾਲ ਅਜਿਹਾ ਵਿਵਹਾਰ ਨਾ ਕਰੋ, ਮੇਰੀ ਗੱਲ ਸੁਣੋ। ਮਾਂ ਨੇ ਮੈਨੂੰ ਚੁੱਪ ਕਰਾਉਣ ਦਾ ਇਸ਼ਾਰਾ ਕੀਤਾ। ਬੋਲੀ, ਬੇਟੀ, ਇਸ ਵਕਤ ਤੇਰਾ ਚੁੱਪ ਰਹਿਣਾ ਬਹੁਤ ਜ਼ਰੂਰੀ ਹੈ। ਜੇ ਤੂੰ ਬੋਲੀ ਤਾਂ ਚੰਗਾ ਨਹੀਂ ਹੋਵੇਗਾ। ਜਿਵੇਂ ਮੈਂ ਕਹਿੰਦੀ ਹਾਂ ਉਵੇਂ ਹੀ ਕਰੀਂ। ਮੈਂ ਉਹਨਾਂ ਦੀ ਗੱਲ ਸੁਣ ਕੇ ਜ਼ਿਆਦਾ ਪਰੇਸ਼ਾਨ ਹੋ ਗਈ। ਮੈਨੂੰ ਬਹੁਤ ਫਿਕਰ ਹੋਣ ਲੱਗਿਆ ਕਿ ਮਾਂ ਨੇ ਕਿਹਾ ਕਿ ਠੀਕ ਆ, ਮੈਂ ਤੈਨੂੰ ਗੁੜ ਲਿਆ ਕੇ ਦਿੰਦੀ ਹਾਂ ਤੇ ਉਹ ਕੁੜਤਾ ਵੀ ਜੋ ਤੂੰ ਆਪਣੇ ਦਿਓਰ ਨੂੰ ਦੇ ਚੁੱਕੀ ਹੈ, ਹੁਣ ਉਹਦੀ ਜਗ੍ਹਾ ਭਰਨੀ ਬਹੁਤ ਜ਼ਰੂਰੀ ਹੈ। ਜੇ ਤੂੰ ਅਜਿਹਾ ਨਾ ਕੀਤਾ ਤਾਂ ਤੇਰੇ ਉੱਤੇ ਕੋਈ ਵੀ ਕਾਲਾ ਜਾਦੂ ਅਸਰ ਕਰ ਸਕਦਾ। ਮਾਂ ਦੀਆਂ ਗੱਲਾਂ ਸੁਣ ਕੇ ਮੈਂ ਹੱਕੀ ਬੱਕੀ ਰਹਿ ਗਈ ਸੀ। ਮਾਂ, ਹੁਣ ਇਹ ਕਾਲਾ ਜਾਦੂ ਕਿੱਥੋਂ ਆ ਗਿਆ? ਕੌਣ ਕਰੇਗਾ ਮੇਰੇ ਉੱਤੇ ਕਾਲਾ ਜਾਦੂ, ਜਦੋਂ ਕਿ ਕੋਈ ਵੀ ਮੈਨੂੰ ਜਾਣਦਾ ਵੀ ਨਹੀਂ। ਚੁੱਪ ਕਰ ਕਮਲੀਏ, ਤੈਨੂੰ ਕੁਝ ਨਹੀਂ ਪਤਾ, ਤੂੰ ਬਹੁਤ ਭੋਲੀ ਐ, ਤੈਨੂੰ ਦੁਨੀਆ ਦੇ ਬਾਰੇ ਵਿੱਚ ਕੁਝ ਸਮਝ ਨਹੀਂ ਆਉਂਦੀ। ਉਦੋਂ ਤੱਕ ਦੁਨੀਆ ਤੇਰੇ ਤੋਂ ਅੱਗੇ ਨਿਕਲ ਚੁੱਕੀ ਹੋਵੇਗੀ ਤੇ ਤੇਰਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੋਵੇਗਾ। ਮਾਂ ਦੀਆਂ ਡਰਾਉਣੀਆਂ ਗੱਲਾਂ ਸੁਣ ਕੇ ਮੈਂ ਹੈਰਾਨ ਹੋ ਗਈ। ਉਸ ਤੋਂ ਬਾਅਦ ਸਾਡੇ ਘਰ ਇੱਕ ਬਾਬਾ ਜੀ ਆਏ। ਬਾਬਾ ਜੀ ਨੇ ਮੈਨੂੰ ਇੱਕ ਅਜਿਹਾ ਕੁੜਤਾ ਦਿੱਤਾ ਜਿਸ ਨੂੰ ਪਾ ਕੇ ਮੈਨੂੰ ਸੌਣ ਦੇ ਲਈ ਕਿਹਾ ਗਿਆ, ਪਰ ਕੁੜਤਾ ਪਾਉਣ ਸਾਰ ਹੀ ਮੈਨੂੰ ਬਹੁਤ ਬੇਚੈਨੀ ਹੋਣ ਲੱਗੀ। ਮੈਨੂੰ ਲੱਗਣ ਲੱਗਿਆ ਜਿਵੇਂ ਮੈਂ ਕਿਸੇ ਨੇ ਮੈਨੂੰ ਫੜ ਕੇ ਜਕੜ ਦਿੱਤਾ ਹੋਵੇ।
ਤੇ ਮੈਂ ਬਹੁਤ ਹੀ ਘੁਟਨ ਮਹਿਸੂਸ ਕਰ ਰਹੀ ਸੀ। ਮੈਂ ਉਸ ਕੁੜਤੇ ਨੂੰ ਉਤਾਰਨ ਦੇ ਲਈ ਆਪਣੇ ਹੱਥ ਵਧਾਏ ਹੀ ਸੀ ਕਿ ਮਾਂ ਨੇ ਮੈਨੂੰ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਤੇ ਕਿਹਾ, ਅਜਿਹਾ ਕਰਨ ਬਾਰੇ ਸੋਚੀਂ ਵੀ ਨਾ, ਤੈਨੂੰ ਇਹ ਕੁੜਤਾ ਦਿਵਾਉਣ ਦੇ ਲਈ ਮੈਂ ਕੀ ਕੁਝ ਨਹੀਂ ਕੀਤਾ। ਉਸ ਤੋਂ ਬਾਅਦ ਜੋ ਹੋਇਆ, ਮੇਰੀਆਂ ਅੱਖਾਂ ਹੀ ਖੁੱਲ੍ਹ ਗਈਆਂ, ਬਲਕਿ ਮੇਰਾ ਹਮੇਸ਼ਾ ਹਮੇਸ਼ਾ ਲਈ ਦਿਮਾਗ ਵੀ ਖੁੱਲ੍ਹ ਗਿਆ। ਤਾਂ ਮੈਂ ਰਾਤ ਦੇ ਦੋ ਵਜੇ ਆਪਣੇ ਘਰ ਤੋਂ ਨਿਕਲੀ। ਮੈਨੂੰ ਲੱਗ ਰਿਹਾ ਸੀ ਜਿਵੇਂ ਕੋਈ ਅਣਜਾਣ ਸ਼ਕਤੀ ਹੈ ਜੋ ਮੈਨੂੰ ਕਿਸੇ ਹੋਰ ਦਿਸ਼ਾ ਵੱਲ ਖਿੱਚ ਰਹੀ ਹੈ। ਤੁਰਦੀ ਤੁਰਦੀ ਮੈਂ ਸ਼ਮਸ਼ਾਨ ਘਾਟ ਵਿੱਚ ਪਹੁੰਚ ਗਈ। ਸ਼ਮਸ਼ਾਨ ਘਾਟ ਵਿੱਚ ਇੱਕ ਛੋਟੀ ਜਿਹੀ ਝੌਂਪੜੀ ਸੀ, ਜਿਸ ਦਾ ਦਰਵਾਜ਼ਾ ਮੈਂ ਖੋਲ੍ਹਿਆ ਤਾਂ ਸਾਹਮਣੇ ਦਾ ਨਜ਼ਾਰਾ ਦੇਖ ਕੇ ਮੈਂ ਬਹੁਤ ਹੈਰਾਨ ਹੋ ਗਈ, ਕਿਉਂਕਿ ਉੱਥੇ ਕੋਈ ਹੋਰ ਨਹੀਂ ਬਲਕਿ ਮੇਰਾ ਉਹੀ ਦਿਓਰ ਬੈਠਾ ਹੋਇਆ ਸੀ ਜੋ ਆਪਣੇ ਮਰਨ ਦਾ ਨਾਟਕ ਕਰ ਚੁੱਕਿਆ ਸੀ, ਸਿਰਫ ਇਸ ਲਈ ਕਿ ਉਹ ਮੇਰਾ ਇਸਤੇਮਾਲ ਕਰ ਸਕੇ, ਉਹ ਕੁੜਤਾ ਹਾਸਲ ਕਰ ਸਕੇ। ਲੇਕਿਨ ਇਹ ਗੱਲ ਮੇਰੇ ਪਤੀ ਨੇ ਮੇਰੀ ਮਾਂ ਮੇਰੇ ਪਤੀ ਤੇ ਮੇਰੀ ਮਾਂ ਨੂੰ ਪਤਾ ਸੀ। ਇਸ ਗੱਲ ਨੇ ਇਹ ਗੱਲ ਮੇਰੇ ਪਤੀ ਨੂੰ ਮੇਰੀ ਮਾਂ ਨੇ ਦੱਸ ਦਿੱਤੀ। ਮੇਰੇ ਪਤੀ ਨੇ ਦੇ ਨਾਲ ਮੈਨੂੰ ਆਪਣੇ ਦਿਓਰ ਦੇ ਡਰਾਮੇ ਦਾ ਵੀ ਪਤਾ ਲੱਗ ਗਿਆ ਸੀ। ਮੇਰੇ ਭਰਾ ਨੇ ਜਾ ਕੇ ਮੇਰੀ ਮਾਂ ਨੂੰ ਸਭ ਕੁਝ ਸੱਚ ਦੱਸ ਦਿੱਤਾ ਸੀ। ਮਾਂ ਵੀ ਸਮਝ ਗਈ ਸੀ ਕੁਝ ਅਜਿਹਾ ਕਰਦਾ ਹੋਵੇਗਾ, ਮੈਂ ਤਾਂ ਅਜਿਹਾ ਸੋਚ ਵੀ ਨਹੀਂ ਸਕਦੀ ਸੀ। ਪਰ ਮੇਰੀ ਮਾਂ ਨੇ ਦੱਸਿਆ ਕਿ ਸਭ ਕੁਝ ਮੇਰੇ ਦਿਓਰ ਦੇ ਬਾਰੇ ਵਿੱਚ ਜਾਣਦੇ ਸੀ ਤੇ ਜਾਣਦੇ ਸੀ ਜਾਣਦੇ ਇਸ ਲਈ ਸੀ ਕਿਉਂਕਿ ਉਹ ਕਾਫੀ ਸਾਲਾਂ ਤੋਂ ਮੇਰਾ ਰਿਸ਼ਤਾ ਮੰਗ ਰਿਹਾ ਸੀ, ਪਰ ਉਹਦੀਆਂ ਹਰਕਤਾਂ ਅਜਿਹੀਆਂ ਸੀ ਕਿ ਮੇਰੇ ਘਰ ਵਾਲਾ ਉਹਨੂੰ ਮੇਰਾ ਰਿਸ਼ਤਾ ਨਹੀਂ ਸੀ ਕਰ ਸਕਦਾ। ਮੇਰਾ ਦਿਓਰ ਦੀਆਂ ਹਰਕਤਾਂ ਬਿਲਕੁਲ ਵੀ ਠੀਕ ਨਹੀਂ ਸੀ। ਕਿਸੇ ਸ਼ਰੀਫ ਮੁੰਡੇ ਵਾਲੀਆਂ ਹੁੰਦੀਆਂ ਤਾਂ ਸ਼ਾਇਦ ਮੇਰੀ ਮਾਂ ਉਹਦੇ ਨਾਲ ਮੇਰਾ ਰਿਸ਼ਤਾ ਵੀ ਕਰ ਦਿੰਦੀ, ਪਰ ਉਹਦੀਆਂ ਇਹ ਹਰਕਤਾਂ ਅਜਿਹੀਆਂ ਸੀ ਕਿ ਇਸ ਲਈ ਉਹ ਨਾ ਮੰਨੇ ਤਾਂ ਉਹ ਖੁਦ ਹੀ ਸੁਧਾਰਨ ਦੀ ਬਜਾਏ ਮੇਰੇ ਉੱਤੇ ਜਾਦੂ ਕਰਨ ਲੱਗਿਆ ਸੀ, ਜਿਹਦਾ ਨਤੀਜਾ ਉਹਨੂੰ ਖੁਦ ਨੂੰ ਭੁਗਤਣਾ ਪਿਆ ਤੇ ਆਪਣੇ ਭਰਾ ਦੇ ਘਰ ਤੋਂ ਹਮੇਸ਼ਾ ਦੇ ਲਈ ਬਾਹਰ ਨਿਕਲਣਾ ਪਿਆ, ਕਿਉਂਕਿ ਉਹਦਾ ਭਰਾ ਯਾਨੀ ਕਿ ਮੇਰਾ ਪਤੀ, ਉਸ ਨੂੰ ਆਪਣੇ ਭਰਾ ਦੀ ਸਾਰੀ ਹਕੀਕਤ ਪਤਾ ਲੱਗ ਗਈ ਸੀ। ਉਸ ਦਿਨ ਸ਼ਮਸ਼ਾਨ ਘਾਟ ਵਿੱਚ ਮੇਰੇ ਪਿੱਛੇ ਪਿੱਛੇ ਜੇ ਮੇਰੀ ਮਾਂ ਨਾ ਆਉਂਦੀ ਤਾਂ ਉਹ ਇਸ ਹਕੀਕਤ ਦੇ ਪਿੱਛੇ ਨਾ ਪੈਂਦੀ, ਸ਼ਾਇਦ ਹੁਣ ਤੱਕ ਇਹ ਜਾਦੂ ਆਪਣਾ ਅਸਰ ਦਿਖਾ ਚੁੱਕਿਆ ਹੁੰਦਾ। ਫਿਰ ਮੈਂ ਆਪਣੇ ਪਤੀ ਨਾਲ ਲੜਨ ਝਗੜਨ ਲੱਗਦੀ, ਪਰ ਸਲਾਮ ਹੈ ਮੇਰੀ ਮਾਂ ਨੂੰ ਜਿਹਨੇ ਵਕਤ ਰਹਿੰਦੇ ਮੇਰੀ ਹਾਲਤ ਦੇਖ ਕੇ ਪਤਾ ਲਵਾ ਲਿਆ ਕਿ ਮੇਰੇ ਉੱਤੇ ਕਿਸੇ ਕਾਲੇ ਜਾਦੂ ਦਾ ਅਸਰ ਹੈ। ਰੱਬ ਮੇਰੀ ਮਾਂ ਨੂੰ ਹਮੇਸ਼ਾ ਮੇਰੇ ਲਈ ਸਹੀ ਸਲਾਮਤ ਰੱਖੇ। ਇੱਕ ਮਾਂ ਹੀ ਹੁੰਦੀ ਹੈ ਜੋ ਆਪਣੇ ਬੱਚਿਆਂ ਦੀ ਹਰ ਮੁਸੀਬਤ ਵਿੱਚ ਰੱਖਿਆ ਕਰਦੀ ਹੈ ਤੇ ਆਪਣੇ ਬੱਚਿਆਂ ਨੂੰ ਹਰ ਮੁਸੀਬਤ ਤੋਂ ਬਚਾ ਕੇ ਰੱਖਣ ਵਿੱਚ ਹਰ ਕੋਸ਼ਿਸ਼ ਹਰ ਮੁਸੀਬਤ ਤੋਂ ਬਚਾ ਕੇ ਰੱਖਣ ਵਿੱਚ ਹਰ ਕੋਸ਼ਿਸ਼ ਕਰਦੀ ਹੈ। ਇਸ ਲਈ ਦੋਸਤੋ, ਆਪਣੀ ਮਾਂ ਦਾ ਦੇਣ ਆਪਾਂ ਕਦੇ ਨਹੀਂ ਦੇ ਸਕਦੇ।